ਹਾਂਜੀ ਕੁਲਦੀਪ ਜੀ, ਕੀ ਕਹੋਗੇ ਜਿਹੜਾ sidhu moosewala ਦੇ ਪਰਿਵਾਰ ਦੇ ਨਜ਼ਦੀਕੀ ਪ੍ਰਗਟ ਸਿੰਘ ਦੇ ਘਰ ਰਾਤ ਫਾਇਰਿੰਗ ਹੋਈ ਹੈ?
ਇਹ ਜੀ ਕਈ ਦਿਨ ਤੋਂ ਮਾਮਲਾ ਚੱਲਦਾ ਆ ਰਿਹਾ, ਕਿਉਂਕਿ ਪ੍ਰਗਟ ਦੋਸਤ ਆ, ਨਾਲ ਰਹਿੰਦਾ ਪਤਾ। ਇਹ ਕਾਫੀ ਦਿਨ ਪਹਿਲਾਂ ਐਸਐਸਪੀ ਨੂੰ ਦਰਖਾਸਤ ਵੀ ਦਿੱਤੀ ਸੀ ਇਸ ਸੰਬੰਧ ਵੀ ਫਰੌਤੀਆਂ ਮੰਗ ਰਹੇ ਆ, ਲਗਾਤਾਰ ਫਰੌਤੀ ਮੰਗੀ ਜਾ ਰਹੀ ਸੀ, ਜਿਹਦੇ ਤਹਿਤ ਰਾਤ ਜਿਹੜੇ ਦੋ ਗੈਂਗਸਟਰ ਆਏ ਆ, ਦੋ ਫਾਇਰਿੰਗ ਕੀਤੀ ਹੈ, ਇੱਕ ਘਰ ਦੇ ਵਿੱਚ ਵੱਜੀ ਹੈ, ਇੱਕ ਹਵਾਈ ਫਾਇਰ ਹੋਇਆ ਤੇ ਜਿਹੜੇ ਖੋਲ ਵਗੈਰਾ ਉਹ ਪੁਲਿਸ ਲੈ ਗਈ ਹੈ। ਪਰ ਪ੍ਰਸ਼ਾਸਨ ਦੀ ਇਹ ਨਲਾਇਕੀ ਹੈ, ਕਿਉਂਕਿ ਪ੍ਰਸ਼ਾਸਨ ਨੂੰ ਚੰਗੀ ਤਰ੍ਹਾਂ ਪਤਾ ਸੀ, ਐਸਐਸਪੀ ਸਾਹਿਬ ਨੂੰ ਬਕਾਇਦਾ ਤੌਰ ਤੇ ਮਿਲੇ ਆ, ਠੀਕ ਹੈ ਜੀ। ਬਾਕੀ ਸਾਰੇ ਪ੍ਰਸ਼ਾਸਨ ਨੂੰ ਦਰਖਾਸਤ ਦਿੱਤੀ ਹੋਈ ਸੀਗੀ ਵੀ ਇੱਦਾਂ ਦਾ ਕਰਕੇ ਫਰੌਤੀਆਂ ਆ ਰਹੀਆਂ, ਪਰ ਮਾਨਸਾ ਪੁਲਿਸ ਪ੍ਰਸ਼ਾਸਨ ਇਸ ਗੱਲ ਤੇ ਕੋਈ ਧਿਆਨ ਨਹੀਂ ਦਿੰਦਾ, ਕਿਉਂਕਿ ਪਤਾ ਨਹੀਂ ਤਾਂ ਇਹਨਾਂ ਨੂੰ ਸਰਕਾਰ ਦਾ ਕੋਈ ਹੈ ਜਾਂ ਇਹ ਆਪਦੇ ਕੋਲੋਂ ਹੀ ਹੈ। ਜੇ ਕੋਈ ਇਹਨਾਂ ਨੂੰ ਕਹਿੰਦਾ ਵੀ ਭਾਈ ਸਾਨੂੰ ਖਤਰਾ ਹੈ ਜਾਂ ਕੋਈ ਸਾਨੂੰ ਕੋਈ ਧਮਕੀ ਦੀ ਕੋਈ ਇੱਦਾਂ ਦੀ ਗੱਲਬਾਤ ਹੈ, ਤਾਂ ਉਹਨੂੰ ਇਗਨੋਰ ਮਾਰ ਦਿੰਦੇ ਆ ਵੀ ਇਹ ਤਾਂ ਵੈਸੇ ਹੀ ਕਰਦੇ ਆ। ਜੇ ਕੱਲ੍ਹ ਕੋਈ ਵੱਡੀ ਵਾਰਦਾਤ ਹੋ ਜਾਂਦੀ ਤਾਂ ਇਹਦਾ ਜ਼ਿੰਮੇਵਾਰ ਕੌਣ ਸੀ? ਕਿ ਫਰੌਤੀ ਤਾਂ ਹਜੇ ਕਲੀਅਰ ਨਹੀਂ ਹੈ, ਕਿਉਂਕਿ ਹੈ ਹੀ ਨਹੀਂ, ਆਪ ਹੈ ਨਹੀਂ ਪ੍ਰਗਟ, ਪਰ ਸੁਣਨ ਦੇ ਵਿੱਚ ਆ ਵੀ 30 ਕੁ ਲੱਖ ਰੁਪਏ ਦੀ ਜਿਹੜੀ ਉਹ ਫਰੌਤੀ ਲਗਾਤਾਰ ਮੰਗ ਰਿਹਾ ਔਰ ਕਹਿ ਰਿਹਾ ਵੀ ਤੇਰੇ ਬੱਚੇ, ਤੇਰਾ ਫਲਾਨਾ ਬੱਚਾ ਇੱਥੇ ਪੜ੍ਹ ਰਿਹਾ, ਤੇਰਾ ਛੋਟਾ ਇੱਥੇ ਪੜ੍ਹ ਰਿਹਾ, ਵੱਡਾ ਇੱਥੇ ਪੜ੍ਹ ਰਿਹਾ, ਤੇਰੇ ਕੋਲੇ ਗੱਡੀ ਹੈ, ਠੀਕ ਹੈ, ਤੂੰ ਇੱਥੇ ਇੱਥੇ ਜਾਣਾ।
ਕਿੰਨੀ ਫਰੋਤੀ ਮੰਗ ਰਹੇ ਸੀ, ਕੀ ਸੀ?
ਇੱਦਾਂ ਦੀਆਂ ਜਿਹੜੀਆਂ ਗੱਲਾਂ ਜਦੋਂ ਗੈਂਗਸਟਰ ਕਰਨ ਲੱਗ ਜਾਣ ਤਾਂ ਇਹਦਾ ਮਤਲਬ ਗੈਂਗਸਟਰ ਖੁੱਲ੍ਹੇ ਹੈ, ਉਹਨਾਂ ਨੂੰ ਕੋਈ ਕਿਸੇ ਪ੍ਰਕਾਰ ਦਾ ਕਿਸੇ ਤੋਂ ਕੋਈ ਡਰ ਨਹੀਂ ਹੈ, ਉਹ ਆਪਦੇ ਬਕਾਇਦਾ ਕੰਮ ਦੇ ਵਿੱਚ ਲੱਗੇ ਹੋਏ ਆ, ਉਹ ਕਰਕੇ ਆਪਦੀ ਜਿਹੜੀ ਕਾਰਸਤਾਨੀ ਉਹ ਵਗ ਜਾਂਦੇ ਆ ਤੇ ਪ੍ਰਸ਼ਾਸਨ ਸਾਡਾ ਹੱਥਾਂ 'ਤੇ ਹੱਥ ਧਰ ਕੇ ਬੈਠਾ ਰਹਿੰਦਾ।
ਤੁਸੀਂ ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਆ ਵੀ ਜਿਹੜੇ ਗੈਂਗਸਟਰ ਜਿਨ੍ਹਾਂ ਨੇ ਵੀ ਇਹ ਫਾਇਰਿੰਗ ਕੀਤੀ ਹੈ, ਉਹਨਾਂ ਨੂੰ ਜਲਦੀ ਤੋਂ ਜਲਦੀ ਫੜ ਕੇ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ, ਪਲੱਸ ਜਿਹੜਾ ਇਹ ਧਮਕੀਆਂ ਜੋ ਵੀ ਬਾਹਰਲੇ ਨੰਬਰਾਂ ਤੋਂ ਦੇ ਰਿਹਾ ਉਹਨੂੰ ਟਰੇਸ ਕਰਕੇ ਉਹਨੂੰ ਸਲਾਖਾਂ ਦੇ ਅੰਦਰ ਕੀਤਾ ਜਾਵੇ। ਤੇ ਜਿਹੜਾ ਪ੍ਰਸ਼ਾਸਨ ਹੈ, ਪ੍ਰਸ਼ਾਸਨ ਨੂੰ ਕਈ ਦਿਨ ਤੋਂ ਜਾਣੂ ਕਰਾਇਆ ਗਿਆ, ਪ੍ਰਸ਼ਾਸਨ ਦੀ ਨਲਾਇਕੀ ਹੈ, ਸਰਕਾਰ ਪ੍ਰਸ਼ਾਸਨ ਦੇ ਖਿਲਾਫ ਵੀ ਕਾਰਵਾਈ ਕਰੇ।
ਉਹ ਸਾਡੇ ਹੈ ਮਲੰਗ ਸੀ, ਭੱਜੇ ਫਿਰ ਬਹੁਤ ਉਹਦੀ ਇੱਕ ਮੰਡਾ ਦੀ ਖਿੱਚਤਾ ਮੋਟਰਸਾਈਕਲ ਤੇ ਹਨਾ।
ਭੱਜੇ ਤਾਂ ਫਿਰ ਐਂ ਹੁੰਦੇ ਆ ਬਈ, ਮੂਹਰੇ ਗਾਹਾਂ ਦੀ ਗਾਹਾਂ ਹੁੰਦੇ ਆ। ਹੁਣ ਆਪਣੇ ਨਾ ਇੱਥੇ ਵਾਹਵਾ ਟਾਈਮ ਹੋ ਗਿਆ ਤੇ ਸਪੇਅਰ ਪਾਰਟ ਵਾਲਾ
ਆ ਮੇਰੇ ਸਾਲੇ ਗਾਹਾਂ ਦੀ
ਨਹੀਂ, ਤੁਸੀਂ ਮਗਰ ਹੋ ਗਏ ਸੀਗੇ?
ਬੰਦਾ,
ਨਾ ਨਾ, ਅਸੀਂ ਉਹਦੀ
ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਜੀ ਉਦੋਂ ਤਾਂ ਸਾਨੂੰ ਸਹੀ ਗੱਲ ਦੱਸਾਂ।
ਮੈਨੂੰ ਕਾਲੇ ਨੂੰ ਉਹਦੀ ਫੋਨ ਕਰਤਾ 2 ਵਜੇ।
ਮੈਨੂੰ ਤਾਂ ਤੁਹਾਨੂੰ ਸਿੱਧੀ ਗੱਲ ਦੱਸਾਂ, ਮੈਨੂੰ ਤਾਂ ਬੁੜੀਆਂ ਨੇ ਉਠਾਇਆ, ਕਹਿੰਦੇ ਖੜਕਾ ਹੋਇਆ ਜਿਵੇਂ ਵੀ ਫਾਇਰ ਹੋ ਗਏ।
ਪਾਰ ਨਹੀਂ ਹੋਇਆ ਤਾਂ।